ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਆ। ਅੱਜ ਵਾਲੇ ਸੂਟ ਆਪਣੇ ਸਾਰੇ ਪਿਓਰ ਦੇ ਵਿੱਚ ਰਹਿਣਗੇ ਤੇ ਸਾਰੇ ਹੈਂਡ ਵਰਕ ਨਾਲ ਰਹਿਣਗੇ। ਜੇ ਤੁਸੀਂ ਮੇਰੇ ਚੈਨਲ ਤੇ ਜੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ ਤੇ ਜੇ ਤੁਸੀਂ ਹਜੇ ਤੱਕ ਉਹਨੂੰ ਨਹੀਂ ਫੋਲੋ ਕਰਦੇ ਤਾਂ ਪਲੀਜ਼ ਉਹਨੂੰ ਫੋਲੋ ਕਰ ਲਓ। ਇੱਦਾਂ ਹੀ ਪਿਆਰ ਦਿੰਦੇ ਰਹੋ ਤੇ ਆਪਾਂ ਤੁਹਾਡੇ ਲਈ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹੀਏ। ਚਲੋ ਆਪਾਂ ਸ਼ੁਰੂ ਕਰਦੇ ਹਾਂ ਇਸ ਪਹਿਲੇ ਸੂਟ ਤੋਂ। ਬਹੁਤ ਹੀ ਸੋਹਣਾ ਇਹ ਰਾਅ ਸਿਲਕ ਦੇ ਵਿੱਚ ਸੂਟ ਰੈਡੀ ਹੋਇਆ ਹੈ। ਮਹਿੰਦੀ ਗ੍ਰੀਨ ਜਿਹਾ ਕਲਰ ਆ, ਬਹੁਤ ਹੀ ਸੋਹਣਾ ਕਲਰ ਹੈ ਨਾ। ਜੇ ਮਹਿੰਦੀ ਵਾਲੇ ਫੰਕਸ਼ਨ ਲਈ ਬਹੁਤ ਹੀ ਵਧੀਆ ਆਊਟਫਿਟ ਆ ਇਹ। ਤੁਸੀਂ ਆਪਣੇ ਘਰ ਦੇ ਫੰਕਸ਼ਨ ਲਈ ਇਦਾਂ ਦੀ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਵਰਕ ਦੇਖ ਸਕਦੇ ਹੋ ਚਾਕਾਂ ਦੇ ਉੱਪਰ। ਚਾਕਾਂ ਦੇ ਉੱਪਰ ਆਪਾਂ ਸਾਰਾ ਜਿਹੜਾ ਦਬਕੇ ਦਾ ਵਰਕ ਦਿੱਤਾ ਹੋਇਆ, ਵਿੱਚ ਆਪਾਂ ਥੋੜਾ ਜਿਹਾ ਐਂਟੀਕ ਗੋਲਡਨ ਵੀ ਯੂਜ਼ ਕੀਤਾ ਹੋਇਆ। ਬਹੁਤ ਹੀ ਸੋਹਣਾ ਜਿਹਾ ਕੰਮ ਆ। ਜਿੱਦਾਂ ਇਹਦੇ ਫਰੰਟ ਚਾਕ ਤੇ ਵਰਕ ਹੋਇਆ, ਉਦਾਂ ਹੀ ਆਪਾਂ ਸੇਮ ਬੈਕ ਚਾਕਾਂ ਤੇ ਕੀਤਾ ਹੋਇਆ। ਬੈਕ ਤੇ ਫਰੰਟ ਦੋਨੇ ਚਾਕਾਂ ਤੇ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਵਰਕ ਆ। ਰਾਅ ਸਿਲਕ ਦੇ ਵਿੱਚ, ਪਿਓਰ ਰਾਅ ਸਿਲਕ ਦੇ ਵਿੱਚ ਸੂਟ ਆ। ਜਿਵੇਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀਡੀਓ ਦੇ ਵਿੱਚ ਵੀ ਜਿਹੜਾ ਆਪਾਂ ਸਟੱਫ ਜਿਹੜਾ ਲੈਂਦੇ ਹਾਂ ਆਪਾਂ ਉਹੀ ਦੱਸੀਦਾ ਹਨਾ। ਬਹੁਤ ਸੋਹਣਾ ਸਲੀਵਸ ਦੇ ਉੱਪਰ ਵਰਕ ਹੋਇਆ ਹੈ ਵਾ, ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ ਤੇ ਨੈਕ ਲਾਈਨ ਆਪਾਂ ਪੋਟਲੀ ਬਟਨ ਨਾਲ ਰੈਡੀ ਕੀਤੀ ਹੋਈ ਹੈ ਇਹਦੀ। ਸਲਵਾਰ ਇਹਦੀ ਸਿੰਪਲ ਰਹੂਗੀ ਪਿਓਰ ਰਾਅ ਸਿਲਕ ਦੇ ਵਿੱਚ ਤੇ ਦੁਪੱਟੇ ਤੇ ਆਪਾਂ ਭੈਣ ਜਿਵੇਂ ਮੰਗਦੇ ਸੀ ਵੀ ਜ਼ਿਆਦਾ ਮੈਨੂੰ ਹੈਵੀ ਲੈਸਾਂ ਨਹੀਂ ਚਾਹੀਦੀਆਂ, ਹਲਕੀਆਂ ਜਿਹੀਆਂ ਲੇਸਾਂ ਚਾਹੀਦੀਆਂ ਨੇ, ਆਪਾਂ ਹਲਕੀ ਜਿਹੀ ਲੇਸ ਲਾ ਕੇ ਉਹਨਾਂ ਦਾ ਦੁਪੱਟੇ ਦੀ ਜਿਹੜੀ ਹੈਗੀ ਆ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਪਿਓਰ ਚਨੌਨ ਦੇ ਵਿੱਚ ਦੁਪੱਟਾ ਰੈਡੀ ਹੋਇਆ ਤੇ ਤੁਸੀਂ ਆਪਣੇ ਘਰ ਦੇ ਵਿੱਚ ਜਿਵੇਂ ਮਹਿੰਦੀ ਦਾ ਫੰਕਸ਼ਨ ਹੁੰਦਾ ਉਹਦੇ ਲਈ ਜਿਵੇਂ ਆਪਣੇ ਕੋਲ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਕਿੱਦਾਂ ਦੀ ਵੀ ਆਪਾਂ ਕਲਰ ਕਿੱਦਾਂ ਦਾ ਆਪਾਂ ਕਰ ਸਕਦੇ ਹਾਂ, ਕਿੱਦਾਂ ਦਾ ਵਰਕ ਕਰ ਸਕਦੇ ਹਾਂ, ਤੇ ਬਹੁਤ ਹੀ ਸੋਹਣਾ ਮਹਿੰਦੀ ਲਈ ਸੂਟ ਆਪਾਂ ਰੈਡੀ ਕੀਤਾ ਵਾ। ਨੈਕਸਟ ਸੂਟ ਜਿਹੜਾ ਹੈਗਾ ਜੀ ਉਹ ਬਲੈਕ ਕਲਰ ਦੇ ਵਿੱਚ ਆ। ਇਹ ਵੀ ਪਿਓਰ ਕਰੇਪ 'ਚ ਰਹੇਗਾ। ਬਹੁਤ ਹੀ ਸੋਹਣਾ ਵਰਕ ਹੋਇਆ ਹੈ, ਦੇਖ ਸਕਦੇ ਹੋ ਚਾਕ ਘੇਰੇ ਤੇ ਵਰਕ ਬਹੁਤ ਹੀ ਸੋਹਣਾ। ਚਾਕਾਂ ਦੇ ਉੱਪਰ ਨੂੰ ਆਪਾਂ ਬਾਰਡਰ ਦਿੱਤਾ ਹੈ, ਘੇਰੇ ਦੇ ਵਿੱਚ ਬਾਰਡਰ ਦਿੱਤਾ, ਨਾਲ ਆਪਾਂ ਇੱਕ ਇੱਕ ਬੂਟਾ ਦਿੱਤਾ ਹੈ। ਵਿੱਚ ਆਪਾਂ ਜਿਹੜਾ ਵਰਕ ਕੀਤਾ ਵਿੱਚ ਥੋੜਾ ਜਿਹਾ ਗੋਟਾ ਪੱਟੀ ਦਾ ਵੀ ਹੈ, ਬਾਕੀ ਟੋਟਲੀ ਦਬਕਾ ਰਹੇਗਾ। ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਹੈ, ਸਾਰੇ ਦੇ ਉੱਪਰ ਬੂਟੀ ਦਿੱਤੀ ਆ। ਬਲੈਕ ਕਲਰ ਦੇ ਵਿੱਚ ਰਹੇਗਾ ਇਹ, ਪਿਓਰ ਕਰੇਪ ਦੇ ਵਿੱਚ ਰਹੂਗਾ। ਬਹੁਤ ਹੀ ਸੋਹਣੀਆਂ ਸਲੀਵਸ ਬਣੀਆਂ ਹੋਈਆਂ, ਸਲੀਵਸ ਦੇ ਵਿੱਚ ਵੀ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੈ। ਸਲੀਵਸ ਦੇ ਉੱਪਰ ਦੇਖ ਸਕਦੇ ਬਹੁਤ ਹੀ ਸੋਹਣੀ ਬਾਰਡਰ ਪਾਈ ਹੋਈ ਆ। ਬੜਾ ਹੀ ਪਿਆਰਾ ਜਿਹਾ ਜਿਵੇਂ ਸੂਟ ਬਣਿਆ। ਤੇ ਭੈਣ ਦੇ ਆਪਣੇ ਬੇਟੇ ਦੀ ਮੈਰਿਜ ਆ, ਉਹਨਾਂ ਲਈ ਉਹਨਾਂ ਨੇ ਆਪਾਂ ਤੋਂ ਕੁਝ ਸੂਟ ਰੈਡੀ ਕਰਵਾਏ ਨੇ। ਦੇਖ ਸਕਦੇ ਬਹੁਤ ਹੀ ਸੋਹਣਾ ਜਿਵੇਂ ਸੂਟ ਬਣਿਆ ਵਾ। ਇਹਦੇ ਨਾਲ ਵੀ ਆਪਾਂ ਸਲਵਾਰ ਬਣਾਈ ਆ, ਨਹੀਂ ਸੌਰੀ, ਇਹਦੇ ਨਾਲ ਆਪਾਂ ਸ਼ਰਾਰਾ ਬਣਾਇਆ। ਇਹਦੇ ਨਾਲ ਬਣਿਆ ਸ਼ਰਾਰਾ, ਕਲੀਆਂ ਵਾਲਾ ਸ਼ਰਾਰਾ ਰਹੇਗਾ, ਪੂਰਾ ਫਲੇਅਰ ਸ਼ਰਾਰਾ ਰਹੇਗਾ। ਦੇਖ ਸਕਦੇ ਹੋ ਲੇਸ ਲਾ ਕੇ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ ਸ਼ਰਾਰੇ ਦੀ। ਪਿਓਰ ਕਰੇਪ, ਤੁਸੀਂ ਇਹਦੇ ਨਾਲ ਬਨਾਰਸੀ ਵੀ ਕਰਵਾ ਸਕਦੇ ਹੋ। ਭੈਣ ਨੇ ਦੋ ਆਊਟਫਿਟ ਰੈਡੀ ਕਰਵਾਈਆਂ ਹੋਈਆਂ ਨੇ ਇਹਦੇ ਨਾਲ। ਬਹੁਤ ਹੀ ਸੋਹਣਾ ਜਿਵੇਂ ਇਹ ਬਣਿਆ ਹੋਇਆ ਤੇ ਨਾਲ ਜਿਹੜਾ ਇਹਦਾ ਹੈਗਾ ਦੁਪੱਟਾ, ਉਹ ਵੀ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਸਿੰਪਲ ਸੋਬਰ ਜਿਹੀਆਂ ਭੈਣ ਨੇ ਲੈਸਾਂ ਮੰਗੀਆਂ, ਆਪਾਂ ਉਦਾਂ ਹੀ ਸਿੰਪਲ ਸੋਬਰ ਜਿਹੀਆਂ ਉਹਨਾਂ ਨੂੰ ਲੇਸਾਂ ਲਗਾ ਕੇ ਦਿੱਤੀਆਂ ਨੇ। ਬਹੁਤ ਹੀ ਸੋਹਣਾ ਜਿਵੇਂ ਦੁਪੱਟਾ ਰੈਡੀ ਹੋਇਆ, ਪਿਓਰ ਚਨੌਨ ਦਾ ਦੁਪੱਟਾ ਰਹੇਗਾ ਨਾਲ।
ਨੈਕਸਟ ਸੂਟ ਵੀ ਜਿਹੜਾ ਹੈਗਾ ਜੀ, ਉਹ ਵੀ ਆਪਣਾ ਪਿਓਰ ਕਰੇਪ, ਸਾਰੇ ਸੂਟ ਆਪਣੇ ਪਿਓਰ ਕਰੇਪ ਦੇ ਹੀ ਰਹਿਣਗੇ। ਹਾਂਜੀ, ਨੈਕਸਟ ਸੂਟ ਆਪਣਾ ਹੈਗਾ ਜੀ ਰਸਟ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਸੋਹਣਾ ਵਰਕ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੈ, ਚਾਕ ਘੇਰੇ ਦਾ ਕੰਮ ਰਹੇਗਾ। ਉੱਪਰ ਤੱਕ ਆਪਾਂ ਇਹਦੇ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਵਿੱਚ ਆਪਾਂ ਬੂਟੇ ਦਿੱਤੇ ਆ, ਕਾਰਨਰ ਦੇ ਵਿੱਚ ਆਪਾਂ ਬਹੁਤ ਸੋਹਣੇ ਬੂਟੇ ਦਿੱਤੇ ਹੋਏ ਆ, ਸਾਰੇ ਦੇ ਵਿੱਚ ਵੀ ਆਪਾਂ ਬੂਟਾ ਦਿੱਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਵਰਕ ਜਿਹੜਾ ਇਹਦੀ ਨੈਕ ਲਾਈਨ ਦੇ ਉੱਪਰ ਹੋਇਆ ਹੋਇਆ, ਬਹੁਤ ਹੀ ਸੋਹਣਾ ਟੋਟਲੀ ਦਬਕੇ ਦਾ ਵਰਕ ਰਹੇਗਾ। ਤੇ ਸਲੀਵਸ ਦੇ ਉੱਪਰ ਵੀ ਆਪਾਂ ਬਾਰਡਰ ਦੇ ਕੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ, ਦੇਖ ਸਕਦੇ। ਬਹੁਤ ਹੀ ਪਿਆਰੀ ਜੀ ਜਿਹੜੀ ਹੈਗੀ ਇਹਦੀ ਸਲੀਵ ਬਣੀ ਹੋਈ ਆ, ਸਲੀਵਸ ਦੇ ਉੱਪਰ ਵਰਕ। ਜਿੱਦਾਂ ਇਹਦੇ ਫਰੰਟ ਤੇ ਵਰਕ ਹੋਇਆ, ਤੁਸੀਂ ਦੇਖ ਸਕਦੇ ਪੂਰੀ ਫਿਟਿੰਗ ਦੇ ਵਿੱਚ ਆਪਾਂ ਵਰਕ ਕੀਤਾ ਹੋਇਆ, ਉੱਪਰ ਤੱਕ ਨਾ ਪੂਰੀ ਫਿਟਿੰਗ ਦੇ ਵਿੱਚ ਆਪਾਂ ਇਹਦੇ ਵਰਕ ਦਿੱਤਾ ਹੋਇਆ। ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਹੋਇਆ, ਕਲਰ ਬੜਾ ਹੀ ਸੋਹਣਾ ਰਸਟੀ ਜਿਹਾ ਕਲਰ ਸੂਟ ਦਾ ਰਹੇਗਾ। ਤੇ ਬੈਕ ਤੇ ਵੀ ਆਪਾਂ ਇਦਾਂ ਹੀ ਵਰਕ ਕੀਤਾ, ਜਿੱਦਾਂ ਫਰੰਟ ਤੇ ਆਪਾਂ ਚਾ- ਕੀਤਾ ਨਾ ਚਾਕ ਘੇਰੇ ਤੇ ਕੰਮ, ਉਦਾਂ ਹੀ ਆਪਾਂ ਸੇਮ ਸਾਰਾ ਵਰਕ ਇਹਦੇ ਬੈਕ ਫਿਟਿੰਗ ਤੇ ਵੀ ਦਿੱਤਾ ਹੈ। ਪੂਰੀ ਫਿਟਿੰਗ ਦੇ ਵਿੱਚ ਪਾਇਆ ਵੀ ਬਹੁਤ ਹੀ ਜਿਵੇਂ ਸੋਹਣਾ ਲੱਗਣਾ ਸੂਟ, ਬਹੁਤ ਹੀ ਪਿਆਰਾ ਜਿਹਾ ਵਰਕ ਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹਦਾ ਸੂਟ ਦਾ। ਪਿਓਰ ਕਰੇਪ ਦੇ ਵਿੱਚ ਹੀ ਇਹ ਸੂਟ ਬਣਿਆ ਹੋਇਆ। ਇਹਦੇ ਨਾਲ ਵੀ ਆਪਾਂ ਸਲਵਾਰ ਬਣਾਈ ਆ ਤੇ ਬਹੁਤ ਹੀ ਸੋਹਣੀ ਜਿਹੀ ਨੈਕ ਲਾਈਨ ਬਣੀ ਹੋਈ ਆ। ਜਿੱਦਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੇ ਪਿਓਰ ਕਹੀਏ ਤਾਂ ਪਿਓਰ ਹੀ ਦੇਵਾਂਗੇ ਆਪਾਂ। ਜਿਹੜੀਆਂ ਭੈਣਾਂ ਨੂੰ ਨੌਲੇਜ ਹੈ ਇਸ ਚੀਜ਼ ਦੀ, ਉਹਨਾਂ ਨੂੰ ਪਤਾ ਹੀ ਹੁੰਦਾ ਵੀ ਪਿਓਰ ਕਰੇਪ ਤੇ ਸੈਮੀ ਕਰੇਪ ਦੇ ਵਿੱਚ ਕਿੰਨਾ ਕੁ ਡਿਫਰੈਂਸ ਆ ਜਾਂ ਕਿੱਦਾਂ ਦਾ ਉਹਦੇ ਵਿੱਚ ਫਰਕ ਦਿਖਦਾ ਹਨਾ। ਨਾਲ ਇਹਦੇ ਵੀ ਆਪਾਂ ਸਲਵਾਰ ਰੈਡੀ ਕੀਤੀ ਆ। ਜਿਹੜਾ ਰਹੇਗਾ ਦੁਪੱਟਾ, ਉਹ ਆਪਾਂ ਫੋਰ ਸਾਈਡ ਬਾਰਡਰ ਵਾਲਾ ਕੀਤਾ, ਵਿੱਚ ਸਾਰੇ ਆਪਾਂ ਬੂਟੀ ਤੇ ਫੋਰ ਸਾਈਡ ਬਾਰਡਰ ਦਿੱਤੀ ਹੋਈ ਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਲੱਗ ਰਿਹਾ ਸੂਟ, ਫੋਰ ਸਾਈਡ ਬਾਰਡਰ ਵਿੱਚ ਸਾਰੇ ਬੂਟੀ। ਜਿਹੜੀ ਆਪਾਂ ਫਿਨਿਸ਼ਿੰਗ ਕੀਤੀ ਆ, ਉਹ ਸੇਮ ਸਟੱਫ ਦੇ ਨਾਲ ਕੀਤੀ ਹੋਈ ਆ। ਜਿਹੜੀ ਆਪਾਂ ਫਿਨਿਸ਼ਿੰਗ ਕੀਤੀ ਆ, ਸੇਮ ਸੂਟ ਨਾਲ ਦਾ ਸਟੱਫ ਲਾ ਕੇ ਆਪਾਂ ਉਹਦੇ ਨਾਲ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਵਿੱਚ ਸਾਰੇ ਬੂਟੀ ਲਿਆ ਵੀ ਭੈਣ ਦੇ ਬਹੁਤ ਹੀ ਸੋਹਣਾ ਲੱਗਣਾ। ਇਹ ਉਹਨਾਂ ਨੇ ਆਪਣੇ ਲਈ ਜਾਗੋ ਲਈ ਜਿਵੇਂ ਰੈਡੀ ਕਰਵਾਇਆ ਵਾ। ਬਹੁਤ ਹੀ ਸੋਹਣੀ ਵਿੱਚ ਆਪਾਂ ਸਾਰਾ ਜਿਹੜਾ ਹੈਗਾ ਦਬਕੇ ਦਾ ਕੰਮ, ਬੜੀ ਸੋਹਣੀ ਬਰੀਕ ਜਿਹੀ ਲੇਸ ਲਾ ਕੇ ਆਪਾਂ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬੜੇ ਸੋਹਣਾ ਸੂਟ ਬਣਿਆ।
ਹਾਂਜੀ, ਜਿਹੜਾ ਇਹ ਵਾਲਾ ਸੂਟ ਆ, ਇਹ ਆਪਣਾ ਸਿਰਫ ਦਿਖਾਉਣ ਦਾ ਮਕਸਦ ਇਹੀ ਸੀਗਾ ਕਿ ਇਹ ਇਸ ਕਲਰ ਦੇ ਵਿੱਚ ਵੀ ਬਣਦਾ, ਇਹਨੂੰ ਹਰੇਕ ਏਜ ਗਰੁੱਪ ਵਾਲਾ ਜਿਵੇਂ ਬਣਾ ਸਕਦਾ ਹੈ ਨਾ। ਕਈ ਜਿਵੇਂ ਬ੍ਰਾਈਡਲ ਵੀ ਬਣਾ ਰਹੀਆਂ ਨੇ ਜਾਂ ਬ੍ਰਾਈਡਲ ਦੇ ਮਦ ਮੰਮੀਆਂ ਵੀ ਬਣਾ ਰਹੀਆਂ ਨੇ ਇਹ ਸੂਟ। ਇਹ ਕਈ ਕਲਰ ਦੇ ਵਿੱਚ ਬਣ ਰਹੇ ਨੇ ਅਤੇ ਇਹਦੇ ਜਿਵੇਂ ਕਿਸੇ ਸ਼ੋਲਡਰ 'ਤੇ ਆਪਾਂ ਵਰਕ ਕੀਤਾ, ਕਿਸੇ 'ਤੇ ਨਹੀਂ ਕੀਤਾ, ਕਿਸੇ ਦਾ ਗਲਾ ਹੈਵੀ ਕੀਤਾ, ਕਿਸੇ ਦਾ ਗਲੇ 'ਤੇ ਆਪਾਂ ਲਾਈਟ ਕੰਮ ਕੀਤਾ, ਬੂਟੀ ਬਿਰਲੀ ਕੀਤੀ ਹੈ, ਇੱਦਾਂ ਡਿਫਰੈਂਟ ਡਿਫਰੈਂਟ ਕਲਰਾਂ 'ਚ ਬਣਿਆ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਇਹ ਦੋ ਸੂਟ ਨੇ, ਦੂਸਰਾ ਕਲਰ ਆਪਣਾ ਜਿਹੜਾ ਸੇਮ ਕਲਰ 'ਤੇ ਬਣਦਾ ਹੀ ਆ, ਉਹ ਵਾਲਾ।
ਹਾਂਜੀ, ਨੈਕਸਟ ਸੂਟ ਜਿਹੜਾ ਆਪਣਾ ਹੈਗਾ ਜੀ ਮੋਹਰਾਂ ਵਾਲਾ, ਤੁਹਾਨੂੰ ਪਤਾ ਹੀ ਆਪਣੀ ਬੁਟੀਕ ਤੇ ਮੋਹਰਾਂ ਵਾਲੇ ਸੂਟ ਬਣ ਵੀ ਬਹੁਤ ਰਹੇ ਨੇ। ਇਹਦੇ ਨਾਲ ਦੇ ਆਪਣੇ ਕੋਲ ਪਹਿਲਾਂ ਵੀ ਸੇਮ ਕਲਰ ਤੇ ਸੇਮ ਡਿਜ਼ਾਈਨ ਦੇ ਵਿੱਚ ਬਣ ਚੁੱਕੇ ਆ। ਬਹੁਤ ਹੀ ਸੋਹਣਾ ਜਿਹਾ ਦੇਖ ਸਕਦੇ ਹੋ, ਘੇਰੇ ਦੇ ਉੱਪਰ ਵਰਕ, ਚਾਕਾਂ ਦੇ ਉੱਪਰ ਵਰਕ ਤੇ ਸੈਂਟਰ ਦੇ ਵਿੱਚ ਆਪਣੇ ਮੋਰ ਪਾਏ ਹੋਏ ਆ ਤੇ ਵਿੱਚ ਸਾਰੇ ਆਪਾਂ ਬੂਟੀ ਕੀਤੀ ਆ। ਇਹ ਬੂਟੀ ਵੀ ਆਪਾਂ ਦੋ ਤਰ੍ਹਾਂ ਨਾਲ ਪਾ ਰਹੇ ਹਾਂ, ਇੱਕ ਬਹੁਤ ਹੀ ਸੰਘਣੀ ਬੂਟੀ ਦੇ ਵਿੱਚ ਬਣਵਾ ਰਹੇ, ਇੱਕ ਥੋੜ੍ਹੀ ਜਿਹੀ ਬਿਰਲੀ ਬੂਟੀ ਦੇ ਵਿੱਚ। ਇੱਕ ਨੈਕ ਦਾ ਫਰਕ ਹੋਊਗਾ। ਕੁਛ ਨੈਕ ਆਪਣੇ ਹੈਵੀ ਨੈਕ ਬਣੇ ਹੋਏ ਆ ਤੇ ਸ਼ੋਲਡਰ ਵੀ ਹੈਵੀ ਬਣੇ ਹੋਏ ਆ। ਇਹਦਾ ਨੈਕ ਵੀ ਸਿੰਪਲ ਆ ਤੇ ਸ਼ੋਲਡਰ ਤੇ ਵੀ ਵਰਕ ਨਹੀਂ ਹੈਗਾ, ਸਲੀਵਸ ਦੇ ਉੱਪਰ ਵਰਕ ਆ। ਇਹਦੇ ਨਾਲ ਦੇ ਵੀ ਬਹੁਤ ਜਲਦੀ ਬਣ ਗਿਆ ਸੂਟ।
ਤੇ ਬੈਕ ਤੇ ਆਪਾਂ ਸਾਰੇ ਦਿੱਤੀ ਹੋਈ ਹੈ ਬੂਟੀ। ਜਿੱਦਾਂ ਫਰੰਟ ਦੇ ਵਿੱਚ ਆਪਾਂ ਬੂਟੀ ਹੈ, ਬੈਕ ਤੇ ਵੀ ਆਪਾਂ ਸਾਰੇ ਬੂਟੀ ਹੈ। ਜਿਹੜੀ ਇਹਦੀ ਫਿਨਿਸ਼ਿੰਗ ਕਰਦੇ ਆਪਾਂ ਹਮੇਸ਼ਾ ਟਿਸ਼ੂ ਦੇ ਨਾਲ ਹੀ ਕਰਦੇ ਆ। ਤੇ ਬਹੁਤ ਹੀ ਸੋਹਣਾ ਜਿਵੇਂ ਇਹ colour pure semi raw silk ਦੇ ਵਿੱਚ ਬਣਿਆ ਹੋਇਆ ਸੂਟ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਆਪਣੀ ਚੋਇਸ ਦੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਦੁਪੱਟੇ ਵੀ ਬਹੁਤ ਤਰੀਕਿਆਂ ਨਾਲ ਬਣਿਆ। ਇਹ ਬਣੀ ਹੋਈ ਹੈ ਸਲਵਾਰ, ਇਹਦੇ ਨਾਲ ਸ਼ਰਾਰੇ ਵੀ ਬਣਿਆ, ਗਰਾਰੇ ਵੀ ਬਣਿਆ। ਆਪਾਂ ਇਹ ਸਲਵਾਰ ਨਾਲ ਬਣਾਇਆ। ਸਲਵਾਰ ਦੇ ਪੌਂਚਿਆਂ ਦੇ ਵਰਕ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਤੇ ਜਿਹੜਾ ਰਹੇਗਾ ਦੁਪੱਟਾ ਪਿਓਰ ਚਨੌਨ ਦਾ ਦੁਪੱਟਾ ਰਹੇਗਾ, ਫੋਰ ਸਾਈਡ ਬਾਰਡਰ ਵਾਲਾ। ਇਹਦੇ ਵਿੱਚ ਆਪਾਂ ਬਾਰਡਰ ਦਿੱਤੇ ਆ, ਕਿਸੇ ਦੇ ਵਿੱਚ ਜਾਲ, ਇਹ ਤੁਹਾਡੀ ਭੈਣਾਂ ਦੀ ਆਪਦੀ ਚੋਇਸ ਆ, ਤੁਸੀਂ ਜਿੱਦਾਂ ਮਰਜ਼ੀ ਆਪਣੇ ਕੋਲ ਦੁਪੱਟੇ ਕਸਟਮਾਈਜ਼ ਕਰਵਾ ਸਕਦੇ ਹੋ। ਪਿਓਰ ਚਨੌਨ ਦਾ ਦੁਪੱਟਾ ਰਹੇਗਾ, ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ ਤੇ ਫੋਰ ਸਾਈਡ ਬਾਰਡਰ ਰਹੇਗਾ। ਫਿਨਿਸ਼ਿੰਗ ਆਪਾਂ ਬਹੁਤ ਸੋਹਣੀ ਜਿਹੜੀ ਇਹਦੀ ਦਿੱਤੀ ਆ ਟਿਸ਼ੂ ਦੇ ਨਾਲ, ਤੇ ਵਿੱਚ ਆਪਾਂ ਬਾਰਡਰ ਕੀਤੀ ਹੋਈ ਆ, ਸਾਰੇ ਫੋਰ ਸਾਈਡ ਆਪਾਂ ਬਾਰਡਰ ਕੀਤੀ ਆ। ਬਹੁਤ ਹੀ ਸੋਹਣਾ ਤੁਸੀਂ ਦੇਖ ਸਕਦੇ ਹੋ ਦੁਪੱਟਾ, ਤੁਸੀਂ ਆਪਣੇ ਚੋਇਸ ਨਾਲ ਆਪਣਾ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ ਨਾ। ਇਹ ਮੋਹਰਾਂ ਵਾਲੇ ਸੂਟ ਹਜੇ ਵੀ ਮੇਰੇ ਕੋਲ ਚੱਲ ਰਹੇ ਨੇ, ਤਿੰਨ ਚਾਰ ਸੂਟ, ਜਿਵੇਂ ਇਹਨਾਂ ਦਾ ਇੱਕ ਅੱਡੇ ਤੇ ਕਹਿ ਲਓ ਵੀ ਸੂਟ ਮੋਹਰਾਂ ਵਾਲਾ ਆਪਣੇ ਕੋਲੇ ਲੱਗਿਆ ਹੀ ਰਹਿੰਦਾ। ਇੱਕ ਸੇਮ ਕਲਰ ਦੇ ਵਿੱਚ ਬਣ ਰਿਹਾ ਇਹਦੇ ਨਾਲ ਦਾ ਸੂਟ, ਇੱਕ ਪਿਸਤਾ ਗ੍ਰੀਨ ਕਲਰ ਦੇ ਵਿੱਚ ਬਣ ਰਿਹਾ, ਇੱਕ ਚੈਰੀ ਸ਼ੇਡ ਦੇ ਵਿੱਚ ਬਣ ਰਿਹਾ। ਤੇ ਇਹਨਾਂ ਦੇ ਆਰਡਰ ਆਪਣੇ ਕੋਲੇ ਚੱਲ ਹੀ ਜਾਂਦੇ ਆ। ਇਹ ਮੋਰਾਂ ਵਾਲੇ ਸੂਟਾਂ ਦੇ ਵੀ ਭੈਣਾਂ ਨੂੰ ਪਸੰਦ ਹੀ ਬਹੁਤ ਆ ਰਹੇ ਆ। ਨੈਕਸਟ ਸੂਟ ਹੈਗਾ ਜੀ ਆਪਣਾ ਰਸਟ ਕਲਰ ਦੇ ਵਿੱਚ, ਡਾਰਕ ਰਸਟ ਕਲਰ ਦੇ ਵਿੱਚ। ਇਹਦੇ ਨਾਲ ਦਾ ਆਪਾਂ ਪਹਿਲਾਂ ਵੀ ਇੱਕ ਬਣਾ ਚੁੱਕੇ ਆ, ਉਹਨੂੰ ਦੇਖ ਕੇ ਭੈਣ ਨੇ ਆਰਡਰ ਦਿੱਤਾ। ਬਹੁਤ ਹੀ ਸੋਹਣਾ ਚਾਕ ਘੇਰੇ ਦਾ ਕੰਮ ਰਹੇਗਾ, ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ, ਜਿਵੇਂ ਹਲਕਾ ਜਿਹਾ ਜਿਵੇਂ ਭੈਣਾਂ ਮੰਗਦੀਆਂ ਹੁੰਦੀਆਂ ਸੂਟ, ਇਹ ਉਹਦੇ ਵਿੱਚ ਆ। ਬੜਾ ਹੀ ਸੋਹਣਾ ਕਲਰ ਆ ਸੂਟ ਦਾ। ਤੇ ਚਾਕਾਂ ਦੇ ਉੱਪਰ ਵਰਕ ਆ ਬਰੀਕ ਜਿਹਾ ਦਿੱਤਾ, ਵਿੱਚ ਸਾਰੇ ਛਿੱਪੀ ਦੀ ਬੂਟੀ ਦਿੱਤੀ ਹੋਈ ਆ। ਜਿਹੜੀ ਆਪਾਂ ਫਿਨਿਸ਼ਿੰਗ ਕੀਤੀ ਆ ਬਹੁਤ ਹੀ ਸੋਹਣੀ ਲੇਸ ਲਗਾ ਕੇ ਨਾ, ਤੇ ਨਾਲ ਆਪਾਂ ਟਿਸ਼ੂ ਲਗਾਇਆ ਹੈ। ਬਹੁਤ ਹੀ ਸੋਹਣਾ ਚਾਕਾਂ ਦੇ ਉੱਪਰ ਲੇਸ ਲੱਗਿਆ। ਪਹਿਲਾਂ ਆਪਾਂ ਖਿਚੜੀ ਗੋਟਾ ਲਗਾਇਆ ਸੀਗਾ। ਨੈਕ ਲਾਈਨ ਵੀ ਹਲਕਾ ਜਿਹਾ ਵਰਕ ਦਿੱਤਾ ਹੋਇਆ, ਇੱਦਾਂ ਹੀ ਆਪਾਂ ਸਲੀਵਸ ਦੇ ਵਿੱਚ ਵਰਕ ਦਿੱਤਾ ਹੋਇਆ। ਇਹ ਸੈਮੀ ਰॉ ਸਿਲਕ ਦੇ ਵਿੱਚ ਇਹ ਵਾਲਾ ਸੂਟ ਰਹੇਗਾ ਤੇ ਬਹੁਤ ਹੀ ਸੋਹਣਾ ਵਰਕ ਆ ਸਲੀਵਸ ਦੇ ਉੱਪਰ। ਜਿਹੜੀ ਬੈਕ ਰਹੂਗੀ ਉਹਦੇ ਉੱਪਰ ਆਪਾਂ ਬੂਟੀ ਦਿੱਤੀ ਹੋਈ ਹੈ ਬੈਕ ਦੇ ਵਿੱਚ। ਬੈਕ ਦੇ ਵਿੱਚ ਆਪਾਂ ਟੋਟਲੀ ਬੂਟੀ ਪਾਈ ਹੋਈ ਹੈ, ਬਹੁਤ ਹੀ ਸੋਹਣਾ ਲੱਗ ਰਿਹਾ। ਬੈਕ ਵੀ ਵੀ ਬੜਾ ਪਿਆਰਾ ਲੱਗਦਾ ਜਦੋਂ ਆਪਾਂ ਬੈਕ ਦੇ ਉੱਪਰ ਵਰਕ ਮਾੜਾ ਮੋਟਾ ਕਰਵਾ ਦਈਏ ਨਾ, ਤੇ ਉਹ ਵੀ ਸੋਹਣਾ ਲੱਗਦਾ। ਪਲੇਨ ਨਾਲੋਂ ਹਲਕਾ ਫੁਲਕਾ ਕੰਮ ਜ਼ਰੂਰ ਕਰਵਾ ਲਿਆ ਕਰੋ। ਤੇ ਬਾਕੀ ਜਿਹਨਾਂ ਭੈਣਾਂ ਨੂੰ ਹੁੰਦਾ ਆਦਤ ਵੀ ਦੁਪੱਟਾ ਬੁੱਕਲ ਮਾਰ ਕੇ ਲੈਂਦੇ ਆ, ਉਹ ਫਿਰ ਬੈਕ ਤੇ ਨਹੀਂ ਕੰਮ ਕਰਵਾਉਂਦੇ, ਕਹਿੰਦੇ ਸਾਡਾ ਸਾਰਾ ਪਿੱਛੋਂ ਸੂਟ ਤਾਂ ਲੁੱਕ ਜਾਂਦਾ ਵਾ, ਉਹ ਬੈਕ ਤੇ ਕੰਮ ਨਹੀਂ ਕਰਵਾਉਂਦੇ। ਇਹਦੇ ਨਾਲ ਵੀ ਸਲਵਾਰ ਬਣੀ ਹੋਈ ਆ ਤੇ ਸਲਵਾਰ ਦੇ ਆਪਾਂ ਪੌਂਚਿਆਂ ਤੇ ਵਰਕ ਦਿੱਤਾ ਹੋਇਆ, ਦੇਖ ਸਕਦੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ ਕੀਤਾ ਹੋਇਆ। ਜਿਹੜਾ ਆਪਾਂ ਚਾਕ ਘੇਰੇ ਤੇ ਕੰਮ ਕੀਤਾ ਨਾ, ਉਹੀ ਸਲਵਾਰ ਦੇ ਪੌਂਚੇ ਤੇ ਨਾਲ ਆਪਾਂ ਬਰੀਕ ਜਿਹੀ ਲੇਸ ਦੇ ਦਿੱਤੀ ਆ। ਤੇ ਦੁਪੱਟਾ ਜਿਹੜਾ ਆਪਾਂ ਪਿਓਰ ਚਨੌਨ ਦਾ ਲੇਸ ਲਾ ਕੇ ਰੈਡੀ ਕੀਤਾ ਹੋਇਆ, ਬਹੁਤ ਹੀ ਸੋਹਣਾ ਜਿਵੇਂ ਸੂਟ ਬਣਿਆ ਵਾ, ਪਿਓਰ ਚਨੌਨ ਦੇ ਦੁਪੱਟਿਆਂ ਨਾਲ ਰਹਿਣਗੇ। ਕੁਝ ਪਿਓਰ ਦੇ ਸੂਟ ਸੀ ਅੱਜ ਵਾਲੀ ਵੀਡੀਓ ਦੇ ਵਿੱਚ, ਕੁਝ ਸੈਮੀ ਦੇ ਵਿੱਚ ਬਣੇ ਹੋਏ ਸੀ। ਨੈਕਸਟ ਸੂਟ ਜਿਹੜਾ ਆਪਣਾ ਹੈਗਾ ਜੀ ਪੀਲਾ ਮਸਟਰਡ ਕਲਰ, ਇਹ ਵੀ ਬਹੁਤ ਕਲਰਾਂ ਦੇ ਵਿੱਚ ਬਣ ਚੁੱਕਿਆ ਆਪਣੇ ਕੋਲੇ ਸੂਟ, ਅਣਗਿਣਤੀ ਸੂਟ ਬਣੇ ਨੇ। ਇਹ ਸੂਟ ਦੀ ਤਾਂ ਕੋਈ ਗਿਣਤੀ ਹੀ ਨਹੀਂ ਹੈਗੀ। ਸਭ ਤੋਂ ਪਹਿਲਾਂ ਆਪਾਂ ਜਿਵੇਂ ਇਹਨੂੰ ਰੋਇਲ ਕਲਰ 'ਚ ਬਣਾਇਆ ਸੀ, ਰੋਇਲ ਬਲੂ ਤੋਂ ਬਾਅਦ ਇਹ ਇੰਨਾ ਟ੍ਰੈਂਡ ਦੇ ਵਿੱਚ ਆਇਆ ਆਪਣਾ ਇਹ ਡਿਜ਼ਾਈਨ। ਬਹੁਤ ਹੀ ਸੋਹਣੇ ਕਲਰ ਲੱਗਦੇ ਆ, ਜਿੰਨੇ ਵੀ ਕਲਰਾਂ 'ਚ ਬਣਵਾਇਆ ਸਾਰੇ ਕਲਰਾਂ ਦੇ ਵਿੱਚ ਸੂਟ ਬਹੁਤ ਸੋਹਣਾ ਲੱਗਦਾ ਬਣਿਆ ਹੈ। ਟੋਟਲੀ ਹੈਂਡ ਵਰਕ ਆ ਇਹ, ਬਹੁਤ ਹੀ ਸੋਹਣਾ। ਤੁਸੀਂ ਦੇਖ ਸਕਦੇ ਹੋ ਘੇਰੇ ਦੇ ਵਿੱਚ ਬਾਰਡਰ, ਡਬਲ ਬਾਰਡਰ ਘੇਰੇ ਦੇ ਵਿੱਚ ਦਿੱਤਾ ਹੋਇਆ, ਇੱਕ ਸਿੰਗਲ ਬਾਰਡਰ ਦੇ ਕੇ ਫਿਰ ਉੱਪਰ ਇੱਕ ਆਪਾਂ ਬਾਰਡਰ ਦਿੱਤੀ, ਉੱਪਰ ਨੂੰ ਪੈਨਲ ਜਾਂਦੇ ਆ, ਚਾਕਾਂ ਕੋਲੇ ਪੈਨਲ ਆਉਂਦੇ ਆ ਉੱਪਰ ਤੱਕ ਨਾ। ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਆ, ਸਾਰੇ ਦੇ ਵਿੱਚ ਬੂਟੀ ਦਿੱਤੀ ਹੋਈ ਆ ਆਪਣੀ। ਇਹਦੇ ਸਲੀਵਸ ਬਹੁਤ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ। ਸਲੀਵਸ ਦੀ ਮੂਹਰੀ ਤੇ ਵਰਕ, ਉੱਪਰ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ ਸੂਟ ਦੇ ਵਿੱਚ। ਤੇ ਇਹਦੇ ਨਾਲ ਬਣੀ ਹੋਈ ਹੈ ਸਲਵਾਰ। ਸਲਵਾਰ ਦੇ ਵੀ ਆਪਾਂ ਪੌਂਚੇ ਤੇ ਇਹ ਵਾਲਾ ਵਰਕ ਦਿੱਤਾ ਹੈ। ਸਲਵਾਰ ਹਜੇ ਸਟਿਚ ਹੋ ਰਹੀ ਹੈ ਤੇ ਸਲਵਾਰ ਦੇ ਪੌਂਚੇ ਤੇ ਆਪਾਂ ਸੇਮ ਬਾਰਡਰ ਦਿੱਤਾ। ਤੁਸੀਂ ਆਪਣੇ ਹਿਸਾਬ ਨਾਲ ਹੈਵੀ ਲੁੱਕ ਵੀ ਦੇ ਸਕਦੇ ਹੋ। ਜਿਹੜਾ ਦੁਪੱਟਾ ਰਹੇਗਾ ਉਹ ਆਪਾਂ ਪਿਓਰ ਚਨੌਨ ਦਾ ਦੁਪੱਟਾ ਲੇਸ ਲਾ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ। ਲੇਸ ਲਾਈ ਹੋਈ ਹੈ ਦੁਪੱਟੇ ਦੇ ਵਿੱਚ। ਲੇਸਾਂ ਤੁਹਾਨੂੰ ਪਤਾ ਹੀ ਹੈ, ਵਰਕ ਨਾਲ ਦੀ ਹਮੇਸ਼ਾ ਮੈਚ ਕਰਕੇ ਲਾਈ ਦੀਆਂ ਨੇ, ਪਤਾ ਹੀ ਨਹੀਂ ਲੱਗਦਾ ਇਹਦਾ ਵੀ ਵਰਕ ਹੈ ਜਾਂ ਲੇਸ ਆ। ਤੇ ਇਦਾਂ ਦੇ ਇਹ ਸੈਮੀ ਸਿਲਕ ਦੇ ਵਿੱਚ ਸੂਟ ਜਿਹੜਾ ਬਣਿਆ ਹੈ, ਮਸਟਰਡ ਜਾਂ ਯੈਲੋ ਮਸਟਰਡ ਕਲਰ ਆ, ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਆਪਣੇ ਕੋਲੋਂ ਕਰਵਾ ਸਕਦੇ ਹੋ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਆਪਣੀ ਅੱਜ ਵਾਲੀ ਆਪਣੀ ਵੀਡੀਓ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਐਦਾਂ ਹੀ ਪਿਆਰ ਦਿੰਦੇ ਰਹੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।